ਪੰਜਾਬ ਦੇ ਵਿੱਚ ਸਦੀਆਂ ਤੋਂ ਖੇਡੀ ਜਾ ਰਹੀ ਖੇਡ ਹੈ ਤੇ ਉਸ ਨੂੰ Punjabi Martial Game ਵੀ ਕਿਹਾ ਜਾਂਦਾ ਹੈ ਕਿਉਂਕਿ ਇਹ ਖੇਡ ਸਿੱਖ ਗੁਰੂਆਂ ਦੇ ਸਮੇਂ ਤੋਂ ਖੇਡੀ ਜਾ ਰਹੀ ਹੈ। ਹੁਣ ਕਿਤੇ ਨਾ ਕਿਤੇ ਇਹ ਲੁਪਤ ਹੁੰਦੀ ਜਾ ਰਹੀ ਹੈ ਪਰ ਕੁਝ ਖਿਡਾਰੀ ਅਜਿਹੇ ਹਨ ਜਿਨ੍ਹਾਂ ਨੇ ਅੱਜ ਵੀ ਇਸ ਨੂੰ ਜਿਉਂਦਾ ਰੱਖਿਆ ਹੈ ਤੇ ਇਸ ਖੇਡ ਨੂੰ ਰਾਸ਼ਟਰੀ ਪੱਧਰ ਤੇ ਖੇਡ ਕੇ ਵੱਡੇ ਵੱਡੇ ਖਿਤਾਬ ਜਿੱਤ ਕੇ ਆਪਣੇ ਪੰਜਾਬ ਜ਼ਿਲ੍ਹੇ ਦਾ ਨਾਮ ਰੌਸ਼ਨ ਕਰ ਰਹੇ ਨੇ। Faridkot ਦੇ ਵਿੱਚ ਤਿੰਨ ਲੜਕੀਆਂ ਨੇ Gold Medal ਜਿੱਤਿਆ ਪਰ ਇਹਨਾਂ ਦੋ ਲੜਕੀਆਂ ਦੀ ਕਾਫੀ ਚਰਚਾ ਕੀਤੀ ਜਾ ਰਹੀ ਹੈ। ਇਹ ਹਨ ਕੋਟਕਪੂਰਾ ਦੀਆਂ ਦੋ ਲੜਕੀਆਂ ਸਨੇਹਾ ਕੌਰ ਅਤੇ ਜਸ਼ਨ ਕੌਰ, ਜੋ ਕਿ ਬਹੁਤ ਗਰੀਬ ਪਰਿਵਾਰ ਦੀਆਂ ਹਨ ਅਤੇ ਸਰਕਾਰੀ Charan Singh Marwah Girls Senior Secondary School Kotkapura Faridkot ਜ਼ਿਲ੍ਹੇ ਦੇ ਸਕੂਲ ਦੇ ਦਸਵੀਂ ਤੇ ਬਾਰ੍ਹਵੀਂ ਦੇ ਅਜਿਹੇ ਵਿਦਿਆਰਥੀ ਹਨ ਜਿਨ੍ਹਾਂ ਨੇ ਨੈਸ਼ਨਲ ਗੱਤਕਾ ਮੁਕਾਬਲੇ ਦੇ ਵਿੱਚ ਸੋਨ ਤਗਮੇ ਜਿੱਤ ਕੇ ਆਪਣੇ ਇਲਾਕੇ, ਸਕੂਲ ਅਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਨੇਹਾ, ਮੈਂ ਦਸਵੀਂ ਐਫ ਜਮਾਤ ਦੀ ਵਿਦਿਆਰਥਣ ਹਾਂ doctor Chanda Singh Marwah senior secondary school ਵਿੱਚ। ਅਮ ਮੈਂ ਜੋ ਕਿ ਨੈਸ਼ਨਲ ਜੋ ਕਿ ਮਸਤੂਆਣਾ ਸਾਹਿਬ ਵਿਖੇ ਹੋਈ ਸੀ ਸੰਗਰੂਰ, ਉਸ ਵਿੱਚ ਨੈਸ਼ਨਲ ਵਿੱਚੋਂ Gold Medal ਹਾਸਲ ਕੀਤਾ, ਜੋ ਕਿ ਸਿਰਫ ਮੇਰੇ ਉਸਤਾਦ ਜੀ ਦੇ ਅ, ਉਸਤਾਦ ਜੀ ਨੇ ਮਿਹਨਤ ਕਰਾਈ, ਉਹਨਾਂ ਦੇ ਕਰਕੇ ਸਿਰਫ ਮੈਂ ਅੱਜ ਇਸ ਮੁਕਾਮ ਤੇ ਖੜ੍ਹੀ ਹਾਂ। ਤੇ ਅ, ਸਾਡੇ ਪ੍ਰਿੰਸੀਪਲ ਸਰ ਨੇ ਬਹੁਤ ਸਪੋਰਟ ਕੀਤੀ, ਸਾਡੇ ਮਾਤਾ ਪਿਤਾ ਨੇ ਬਹੁਤ ਸਪੋਰਟ ਕੀਤੀ, ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜ੍ਹੀ ਹਾਂ। Police inspector.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸ਼ਨਦੀਪ ਕੌਰ ਹੈ। ਮੈਂ ਪਲੱਸ ਟੂ ਐਚ ਜਮਾਤ ਦੀ ਵਿਦਿਆਰਥਣ ਹਾਂ। ਮੈਂ ਡਾਕਟਰ ਚੰਦਾ ਸਿੰਘ ਮਰਵਾਹਾ ਸਕੂਲ 'ਚ ਪੜ੍ਹਦੀ ਹਾਂ ਤੇ ਅੱਜ ਸਾਡਾ ਨੈਸ਼ਨਲ 'ਚੋਂ Gold Medal ਆਇਆ ਸੀ। ਸੰਗਰੂਰ ਖੇਡਣ ਗਏ ਸੀ ਮਸਤੂਆਣਾ ਸਾਹਿਬ ਵਿਖੇ ਤੇ ਸਾਨੂੰ ਬਹੁਤ ਖੁਸ਼ੀ ਆ। ਸਾਡੇ ਮਾਪਿਓ ਦੀ ਸਪੋਰਟ ਕਾਰਨ, ਸਾਡੇ ਉਸਤਾਦ ਜੀ, ਸਾਡੇ ਗੌਰਵ ਵੀਰੇ ਹੋਣੀ, ਆਰਤੀ ਦੀਦੀ ਹੋਣੀ, ਉਹਨਾਂ ਕਰਕੇ ਸਾਡੇ ਮੈਡਲ ਆਏ ਆ। ਉਹਨਾਂ ਨੇ ਸਾਡੀ ਪ੍ਰੈਕਟਿਸ ਕਰਵਾਈ। ਸਾਡੇ ਪ੍ਰਿੰਸੀਪਲ ਸਰ ਦੀ ਸਾਨੂੰ ਬਹੁਤ ਸਪੋਰਟ ਹੈ ਤੇ ਅੱਗੇ ਅਸੀਂ ਹੋਰ ਲੈ- ਉੱਚੇ ਲੈਵਲ ਤੇ ਖੇਡਣਾ ਚਾਹਾਂਗੇ। ਸਾਡੇ ਉਸਤਾਦ ਜੀ, ਸਰਕਾਰ ਤੋਂ ਸਾਡੀ ਇਹ ਵੀ ਮੰਗ ਹੈ ਕਿ ਸਾਡੇ ਉਸਤਾਦ ਜੀ ਪੰਦਰਾਂ ਵੀਹ ਸਾਲਾਂ ਪਿਛਲਿਆਂ ਤੋਂ ਵੀ ਫ੍ਰੀ ਆਫ ਕਾਸਟ ਸਿਖਾ ਰਹੇ ਆ, ਮੈਡਲ ਆ ਰਹੇ ਆ ਸਾਡੇ, ਤੇ ਸਾਡੇ ਉਸਤਾਦ ਜੀ ਨੂੰ ਸਕੂਲ 'ਚ ਵਿੰਗ ਦਿੱਤਾ ਜਾਵੇ ਜੀ। ਆਪਣੇ ਰੀਸੈਂਟ ਆਪਾਂ ਕੇਸ ਦੇਖ ਰਹੇ ਹਾਂ ਕਿਵੇਂ ਦੇ ਚੱਲ ਰਹੇ ਆ, ਤੇ ਆਪਾਂ ਨੂੰ ਇਹ ਕੁੜੀਆਂ ਲਈ ਸੈਲਫ ਡਿਫੈਂਸ ਦੀ ਗੇਮ ਹੈ, ਸਾਨੂੰ ਇਹ ਜ਼ਰੂਰ ਮਤਲਬ ਸਿੱਖਣੀ ਚਾਹੀਦੀ ਹੈ ਸਾਰਿਆਂ ਨੂੰ ਹੀ। ਆਪਦਾ ਡਿਫੈਂਸ ਲਾਈਨ 'ਚ ਸਾਡੇ ਗੁਰੂਆਂ ਦੀ ਗੇਮ ਹੈ ਸਾਡੇ, ਤੇ ਇਹਨੂੰ ਸਿੱਖਣੀ ਚਾਹੀਦੀ ਹੈ ਸਭ ਨੂੰ। ਹੋਰ National Level ਤੇ ਖੇਡ ਚੁੱਕੇ ਹਾਂ, ਹੋਰ ਉੱਚੇ ਲੈਵਲ ਤੱਕ ਖੇਡੀਏ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੀਏ, ਉਸਤਾਦ ਜੀ ਦਾ, ਸਾਡੇ ਸਕੂਲ ਦਾ ਨਾਮ ਰੋਸ਼ਨ ਕਰੀਏ।
ਅਹ ਪਹਿਲਾਂ ਤਾਂ ਅਸੀਂ ਉਹ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦੇ ਸੱਚੇ ਪਾਤਸ਼ਾਹ ਦੇ ਕਿ ਜਿਹਨੇ ਇਹ ਸੰਸਥਾ ਦੇ ਉੱਤੇ ਮਿਹਰ ਕੀਤੀ ਹੈ। ਮੇਰੀ ਵੀ ਅੱਜ ਰੀਜੁਆਇਨਿੰਗ ਹੈ ਸਕੂਲ 'ਚ, ਮੇਰੇ ਲਈ ਵੀ ਇਹ ਮਾਣ ਵਾਲੀ ਗੱਲ ਹੈ ਕਿ ਸਰਕਾਰ ਦਾ ਧੰਨਵਾਦ ਕਰਦਾ, ਸਪੀਕਰ ਸਾਹਿਬ ਦਾ, ਕਿ ਜਿਨ੍ਹਾਂ ਨੇ ਦੁਬਾਰੇ ਮੇਰੇ ਫੇਰ ਇੱਥੇ ਆਰਡਰ ਕਰਾਏ ਹੈ। ਔਰ ਇਹ ਬੱਚਿਆਂ ਦੀ ਮਿਹਨਤ ਹੈ ਜੀ, ਸਾਡੀਆਂ ਦੋ ਬੱਚੀਆਂ ਸਨੇਹਾ ਤੇ ਜਸ਼ਨ, ਜਿਨ੍ਹਾਂ ਨੇ ਪਿਛਲੇ ਸਾਲਾਂ ਵਾਂਗ ਇਸ ਸਾਲ ਵੀ ਰਾਸ਼ਟਰੀ ਖੇਡਾਂ ਜੋ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਹੋਈਆਂ ਸੀ, ਉੱਥੋਂ Gold Medal ਲਿਆ ਕੇ ਸਾਡੀ ਸੰਸਥਾ ਦਾ ਨਾਮ ਉੱਚਾ ਕੀਤਾ ਹੈ। ਇਹਦੇ ਲਈ ਮੈਂ ਧੰਨਵਾਦੀ ਹਾਂ ਵਿਸ਼ੇਸ਼ ਤੌਰ ਤੇ ਸਰਦਾਰ ਗੁਰਪ੍ਰੀਤ ਸਿੰਘ ਜੋ ਗੱਤਕਾ ਕੋਚ ਨੇ, ਇਹਨਾਂ ਦੇ ਮਾਪਿਆਂ ਦਾ ਔਰ ਇਹਨਾਂ ਦੀ ਬੱਚਿਆਂ ਦੀ ਮਿਹਨਤ ਨੂੰ ਸਲਾਮ ਹੈ। ਇਹਨਾਂ ਨੇ ਸਿਰ ਤੋੜ ਯਤਨ ਕਰਕੇ ਆਪਣੀ ਮਿਹਨਤ ਨਾਲ ਇਹ ਮੈਡਲ ਪ੍ਰਾਪਤ ਕੀਤੇ ਹੈ ਔਰ ਸੰਸਥਾ ਵੱਲੋਂ ਅਸੀਂ ਇਹਨਾਂ ਨੂੰ ਜਿੰਨੀਆਂ ਵੀ ਸਹੂਲਤਾਂ ਇਹਨਾਂ ਦੀ ਪੜ੍ਹਾਈ ਦੀ, ਜਿੱਥੋਂ ਤੱਕ ਇਹ ਬੱਚਾ ਪੜ੍ਹਨਾ ਚਾਹਣਗੇ, ਅਸੀਂ ਉਹਦੇ ਲਈ ਇਹਨਾਂ ਦੇ ਨਾਲ ਖੜੇ ਹਾਂ। ਔਰ ਜਿਸ ਤਰ੍ਹਾਂ ਪਹਿਲਾਂ ਸਾਡੇ ਬੱਚੇ ਮੈਡਲ ਲੈ ਕੇ ਆਏ, ਉਹਨਾਂ ਦੇ ਵੀ ਅਸੀਂ ਨਾਲ ਖੜੇ ਹਾਂ ਔਰ ਇਹਨਾਂ ਬੱਚਿਆਂ ਲਈ ਉਮੀਦ ਹੈ ਕਿ ਇਹਨਾਂ ਦਾ ਭਵਿੱਖ ਬਹੁਤ ਉਜਵਲ ਹੋਵੇ ਔਰ ਜਿੱਥੇ ਇਹਨਾਂ ਨੂੰ ਸਾਡੀ ਜ਼ਰੂਰਤ ਹੋਈ, ਚਾਹੇ ਉਹ ਸੰਸਥਾ ਦੇ ਵਿੱਚ ਹੋਣ ਜਾਂ ਉਸ ਤੋਂ ਬਾਅਦ ਹੋਣ, ਅਸੀਂ ਇਹਨਾਂ ਦੇ ਨਾਲ, ਮੈਂ ਤੇ ਮੇਰਾ ਸਟਾਫ ਕੰਧ ਬਣ ਕੇ ਖੜਾਂਗੇ। ਗੁਰਪ੍ਰੀਤ ਦੀ ਕੋਚਿੰਗ ਨਾਲ ਮੈਡਲ ਰਾਸ਼ਟਰੀ ਖੇਡਾਂ ਤੋਂ ਸਾਡੇ ਛੇ ਮੈਡਲ ਆ ਚੁੱਕੇ ਹੈ, ਪਰ ਸਟੇਟ ਦੇ ਵਿੱਚੋਂ ਹਰ ਸਾਲ ਸਾਡੀਆਂ ਜਿਹੜੀਆਂ ਟੀਮਾਂ ਹੈ ਉਹ ਫਸਟ ਆਉਂਦੀਆਂ। ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਵਿਅਕਤੀ ਇਹ ਜਿਹੜਾ ਗੁਰਪ੍ਰੀਤ ਸਿੰਘ ਇੱਕ ਵਿਅਕਤੀ ਨਹੀਂ, ਆਪਦੇ ਆਪ 'ਚ ਇੱਕ ਸੰਸਥਾ ਹੈ ਜਿਹੜਾ ਨਿਰਸਵਾਰਥ ਇਹ ਸਾਰੇ ਜਿਹੜਾ ਕੰਮ ਹੈ ਇਹਨੂੰ ਚਲਾ ਰਿਹਾ। ਮੇਰੀ ਬੇਨਤੀ ਹੈ ਸਰਕਾਰ ਨੂੰ ਕਿ ਸਰਕਾਰ ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੀ ਜਾਂ ਦੂਜੀਆਂ ਖੇਡਾਂ ਕਰਾ ਰਹੀ ਹੈ, ਉਹਨਾਂ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰ ਰਹੀ ਹੈ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਬਹੁਤ ਸਾਰੇ ਬੱਚਿਆਂ ਨੂੰ ਖੇਡਣ ਦਾ ਮੌਕਾ ਮਿਲਦਾ ਹੈ। ਪਰ ਮੇਰੀ ਨਿੱਜੀ ਤੌਰ ਤੇ ਬੇਨਤੀ ਹੈ ਕਿ ਸਾਡੀ ਸੰਸਥਾ ਨੂੰ ਗੱਤਕਾ ਜਿਹੜੀ ਗੇਮ ਹੈ ਸਾਡੇ ਪੂਰੇ ਪੰਜਾਬ ਦੇ ਵਿੱਚ ਨਹੀਂ, ਭਾਰਤ ਪੱਧਰ ਤੇ ਸਾਡੇ ਚਮਕੀ ਹੈ। ਸਰਦਾਰ ਗੁਰਪ੍ਰੀਤ।